ਨਾਭੇ ਪਲਾਂਟ ਲੱਗਿਆ ਹੋਇਆ ਜੀ ਕਿਸਾਨ ਕੈਚਅਪ ਦਾ, ਨਾਭੇ ਪਲਾਂਟ ਹੈ, ਟੋਮੈਟੋ ਕੈਚਅਪ ਬਣਾਉਂਦੇ ਆ ਕਿਸਾਨ ਕੈਚਅਪ, ਪੂਰੇ ਦੇਸ਼ 'ਚ ਜਾਂਦੀ ਹੈ। ਟਮਾਟਰ ਨਾਸਿਕ ਤੋਂ ਲਿਆਉਂਦੇ ਆ ਜੀ, ਮਹਾਰਾਸ਼ਟਰ ਚੋਂ। ਪਲਾਂਟ ਨਾਭੇ ਹੈ, ਟਮਾਟਰ ਮਹਾਰਾਸ਼ਟਰ ਦੇ ਨਾਸਿਕ ਚੋਂ ਆ ਰਹੇ ਨੇ। ਮੈਂ ਕਿਹਾ ਵੀ ਤੁਸੀਂ ਸਾਨੂੰ ਦੱਸੋ, ਟਮਾਟਰ ਇੱਥੋਂ ਹੀ ਪੈਦਾ ਕਰਦੇ ਹਾਂ ਅਸੀਂ, ਤੁਹਾਡੇ ਆਲੇ ਦੁਆਲੇ ਫੈਕਟਰੀ ਦੇ ਆਲੇ ਦੁਆਲੇ ਪੈਦਾ ਕਰ ਦਾਂਗੇ। ਉਹ ਕਹਿੰਦੇ ਜੀ ਉਹ ਕੁਆਲਿਟੀ ਹੋਰ ਹੈ। ਮੈਂ ਕਿਹਾ ਜੀ ਦੱਸੋ ਸਾਨੂੰ ਕਿਹੜੀ ਕੁਆਲਿਟੀ ਹੈ। ਬੀਸੀ ਸਾਹਿਬ ਨਾਲ ਮੀਟਿੰਗ ਕਰਾਈ। ਬੀਸੀ ਸਾਹਿਬ ਖੁਦ ਇੱਕ ਆਮ ਘਰ ਚੋਂ, ਜਿਹੜੇ ਸੁਹਾਗੇ ਤੋਂ ਆਪਣੇ ਬਾਪੂ ਦੀਆਂ ਲੱਤਾਂ ਫੜ ਕੇ ਸੁਹਾਗੇ ਤੇ ਨਹੀਂ ਪੈਂਦੇ ਹੁੰਦੇ, ਬੀਸੀ ਸਾਹਿਬ ਉਹ ਉਸ ਕਲਚਰ ਚੋਂ ਨਿਕਲ ਕੇ ਅੱਜ ਦੁਨੀਆ ਦੇ ਮੰਨੇ ਪਰਮੰਨੇ ਟਿਸ਼ੂ ਕਲਚਰ ਦੇ ਸਾਇੰਟਿਸਟ ਨੇ। ਇਹ ਬੀਸੀ ਨੇ, ਇਹਨਾਂ ਇਹਨਾਂ ਨੇ ਤਾਂ ਬਣਾਉਣੇ ਆ ਵੀ। ਤਾਂ ਇਹਨਾਂ ਨੇ ਦੋ ਮੀਟਿੰਗਾਂ ਕੀਤੀਆਂ। ਪਹਿਲਾਂ ਦਸ ਹਜ਼ਾਰ ਟਨ ਟਮਾਟਰ ਚੋਂ ਸਿਰਫ ਪੰਜ ਸੌ ਟਨ ਪੰਜਾਬ ਚੋਂ ਲੈਂਦੇ ਸੀ, ਹੁਣ ਉਹ ਦਸ ਹਜ਼ਾਰ ਟਨ ਚੋਂ ਪਹਿਲੀ ਸੱਟੀ ਇਸ ਵਾਰ ਦਸ ਹਜ਼ਾਰ ਟਨ ਟਮਾਟਰ ਚੋਂ ਲਗਭਗ ਚਾਰ ਹਜ਼ਾਰ ਟਨ ਟਮਾਟਰ ਅਸੀਂ ਇੱਥੋਂ ਪੰਜਾਬ ਚੋਂ ਪੈਦਾ ਕਰਕੇ ਦੇਵਾਂਗੇ। ਉਹਨਾਂ ਦੇ ਆਲੇ ਦੁਆਲੇ ਪਿੰਡਾਂ ਚੋਂ ਹੀ, ਬਾਗੜੀਆਂ, ਅਮਰਗੜ੍ਹ, ਆਪਣਾ ਅਮਲੋਹ, ਭਾਦਸੋਂ, ਨਾਭਾ, ਭਵਾਨੀਗੜ੍ਹ, ਚੰਨੋ, ਉੱਥੋਂ ਹੀ ਪੈਦਾ ਕਰਕੇ ਦੇ ਦਾਂਗੇ। ਉਹਨਾਂ ਦਾ ਟਰਾਂਸਪੋਰਟ ਦਾ ਖਰਚਾ ਬਚੂਗਾ, ਸਾਡਾ ਝੋਨੇ ਤੋਂ ਖਹਿੜਾ ਛੁੱਟੂਗਾ, ਪਾਣੀ ਬਚੂਗਾ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ, ਗੁਰੂ ਸਾਹਿਬ ਦਾ ਬਚਨ ਵੀ ਕਾਇਮ ਰੱਖ ਲਾਂਗੇ। ਤੇ ਨਾਲੇ ਸਭ ਤੋਂ ਵਧੀਆ ਗੱਲ ਇਹ ਹੈ ਕਿ ਆਪਣਾ ਜਿਹੜਾ ਧਰਤੀ ਹੈ ਉਹਦੀ ਉਪਜਾਊ ਸ਼ਕਤੀ ਬਚੂਗੀ। ਕੱਸੀਆਂ ਦਾ ਪਾਣੀ, ਰਜਵਾਹਿਆਂ ਦਾ ਪਾਣੀ, ਸੂਏ ਜਿਹੜੇ ਬੰਦ ਹੋ ਗਏ ਸੀ, ਤੁਸੀਂ ਵੀਡੀਓ ਦੇਖਦੇ ਹੋਵੋਗੇ। ਵੀਡੀਓ ਕੀ ਆਉਂਦੀ ਹੈ? ਲੋਕ ਕੱਸੀ ਤੇ ਖੜ ਕੇ, ਪਾਣੀ ਦੇ ਵਿੱਚ ਖੜ ਕੇ ਵੀਡੀਓ ਬਣਾਉਂਦੇ ਨੇ ਕਿ ਪੈਂਤੀ ਸਾਲ ਬਾਅਦ ਸਾਡੇ ਪਿੰਡ ਪਾਣੀ ਆਇਆ ਜੀ ਨਹਿਰ ਦਾ। ਕੋਈ ਕਹਿੰਦਾ ਪੱਚੀ ਸਾਲ ਬਾਅਦ ਆਇਆ। ਯਾਰ ਇਹ ਕਰਦੇ ਕੀ ਰਹੇ, ਮੈਨੂੰ ਸਮਝ ਨਹੀਂ ਆਈ ਇਸ ਗੱਲ। ਮੈਂ ਕਿਹਾ ਵੀ ਹਰੇਕ ਦਫ਼ਤਰ ਦਾ ਟਾਈਮ ਨੌ ਤੋਂ ਪੰਜ ਹੈ, ਕੋਈ ਅੱਠ ਵਜੇ ਤੋਂ ਹੈ, ਦਿਨੇ ਹੀ ਕੰਮ ਕਰਦੇ ਆ ਜ਼ਿਆਦਾਤਰ ਦਫ਼ਤਰਾਂ 'ਚ। ਕੱਲਾ ਕਿਸਾਨ ਹੈ ਜਿਹਦੇ ਦਫ਼ਤਰ ਦਾ ਕੋਈ ਟਾਈਮ ਹੀ ਨਹੀਂ। ਬਿਜਲੀ ਬੋਰਡ ਹੈ, ਉਹ ਸਾਢੇ ਬਾਰਾਂ ਵਜੇ ਕਹਿੰਦੇ ਲਾਈਟ ਆਊ ਰਾਤ ਨੂੰ। ਮੈਂ ਕਿਹਾ ਯਾਰ ਨਾ ਪਹਿਲਾਂ ਸੌਂ ਸਕਦਾ ਨਾ ਬਾਅਦ 'ਚ ਸੌਂ ਸਕਦਾ, ਤੁਸੀਂ ਦਿਨੇ ਦੇ ਲਓ ਯਾਰ ਇਹ ਲਾਈਟ। ਕੀ ਗੱਲ ਸਾਢੇ ਬਾਰਾਂ ਵਜੇ ਕਿਉਂ ਰਾਤ ਨੂੰ? ਉਹਨੂੰ ਸੱਪਾਂ ਦੀਆਂ ਸਿਰੀਆਂ ਕਿਉਂ ਮਾਰਦਾ ਫਿਰਦਾ ਉਹ? ਅਸੀਂ ਹੁਣ ਇਹ ਕਰ ਰਹੇ ਹਾਂ ਕਿਉਂਕਿ ਸੋਲਰ ਦੇ ਸਾਡੇ ਕੋਲ ਬਿਜਲੀ ਬਹੁਤ ਆ ਗਈ, ਅਸੀਂ ਕਿਸਾਨ ਨੂੰ ਬਿਜਲੀ ਦਿਨੇ ਦੇਵਾਂਗੇ। ਕਿਸਾਨ ਦਾ ਵੀ ਰਾਤ ਖੇਤ 'ਚ ਬਿਤਾਉਣ ਦਾ ਜਿਹੜਾ ਸਿਆਪਾ ਉਹ ਵੀ ਜਿਹੜਾ ਖਤਮ ਹੋ ਜਾਊਗਾ। ਤੇ ਬਹੁਤ ਹੱਦ ਤੱਕ ਅਸੀਂ ਕਾਮਯਾਬ ਵੀ ਹੋ ਚੁੱਕੇ ਹਾਂ ਕਿਉਂਕਿ ਸੋਲਰ ਲਾਈਟ ਦਿਨੇ ਅਵੇਲੇਬਲ ਹੈ ਔਰ ਸਸਤੀ ਆ ਉਹ, ਸਸਤੀ ਆ ਉਹ। ਸੋ ਅਸੀਂ ਕਿਸਾਨਾਂ ਨੂੰ, ਮੈਨੂੰ ਦੋ ਤਿੰਨ ਮਿਲੇ, ਕਹਿੰਦੇ ਜੀ ਆਹ ਕਣਕ ਦੇ ਪਾਣੀ ਇੱਕ ਦਿਨ ਵੀ ਆਹ ਕਣਕ ਨੂੰ ਪਾਣੀ ਲਾਉਣ ਵੇਲੇ ਰਾਤ ਨੂੰ ਖੇਤ ਨਹੀਂ ਜਾਣਾ ਪਿਆ। ਮੈਂ ਕਿਹਾ ਕੋਈ ਗੱਲ ਨਹੀਂ, ਵਧੀਆ ਗੱਲ ਹੈ, ਤੁਸੀਂ ਵੀ ਆ ਕੇ ਪਰਿਵਾਰ ਨਾਲ ਸੌਂ। ਉਹਨੂੰ ਸੌਣ ਹੀ ਨਹੀਂ ਦਿੰਦੇ। ਕਦੇ ਕਹਿੰਦੇ ਸਵੇਰ ਦੇ ਢਾਈ ਵਜੇ ਆਊਗੀ ਜੀ। ਹੁਣ ਸਵੇਰ ਦੇ ਢਾਈ ਵਜੇ ਕੋਈ ਟਾਈਮ ਹੈ ਯਾਰ?
ਫਿਰ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਬਿਜਲੀ ਬੋਰਡ ਵਾਲਿਆਂ ਨੂੰ ਸਾਰਿਆਂ ਨੂੰ ਅਫਸਰਾਂ ਨੂੰ ਇਕੱਠੇ ਕਰ ਲਿਆ, ਮੈਂ ਕਿਹਾ ਯਾਰ ਤੁਹਾਨੂੰ ਕਿਹਨੇ ਕਹਿਤਾ ਵੀ ਅੱਠ ਘੰਟੇ ਬਿਜਲੀ ਦੇਣ ਨਾਲ ਝੋਨਾ ਜਮਾ ਬਿਲਕੁਲ ਠੀਕ ਉਹਦਾ ਸਿੰਚਾਈ ਹੋ ਜਾਂਦੀ ਹੈ? ਇਹ ਕਿਹਨੇ ਬਣਾਈ ਹੈ? ਮੈਂ ਕਿਹਾ ਸਕੀਮ ਇਹ ਨੌ ਘੰਟੇ ਕਿਉਂ ਨਹੀਂ, ਇਹ ਸੱਤ ਘੰਟੇ ਕਿਉਂ ਨਹੀਂ, ਅੱਠ ਹੀ ਕਿਉਂ ਲਿਖੇ ਬਈ? ਕਹਿੰਦੇ ਜੀ ਸੈਕਟਰੀ ਲੈਵਲ 'ਤੇ ਮੀਟਿੰਗ ਹੋਈ ਥੀ। ਮੈਂ ਕਿਹਾ ਅੱਛਾ, ਸੈਕਟਰੀ ਲੈਵਲ 'ਤੇ ਮੀਟਿੰਗ ਹੋਈ ਥੀ। ਮੈਂ ਕਿਹਾ ਨੱਕਾ ਲੈਵਲ 'ਤੇ ਮੀਟਿੰਗ ਹੋਈ ਹੈ ਕਭੀ? ਕਹਿੰਦੇ ਇਹ ਕੀ ਹੋਤਾ ਹੈ ਜੀ ਨਾਕਾ? ਮੈਂ ਕਿਹਾ ਨਾਕਾ ਨਹੀਂ ਨੱਕਾ, ਨੱਕਾ ਲੈਵਲ 'ਤੇ ਮੀਟਿੰਗ ਹੋਈ? ਕਹਿੰਦੇ ਨਹੀਂ। ਮੈਂ ਕਦੇ ਨੱਕਾ ਲੈਵਲ ਤੇ ਕਰਾਂਗੇ। ਮੈਂ ਕਿਹਾ ਨੱਕਾ, ਮੈਂ ਕਿਹਾ ਹੁੰਦਾ ਜਿੱਥੋਂ ਪਾਣੀ ਕਿਆਰੇ ਨੂੰ ਮੁੜਦਾ, ਮੂਹਰੇ ਨੱਕਾ ਲਾਇਆ ਜਾਂਦਾ ਖਾਲ 'ਚ ਵੀ ਕਿਆਰੇ ਨੂੰ ਮੁੜਦਾ ਤੇ ਕਿੰਨੇ ਚਿਰ 'ਚ ਉਹ ਕਿਆਰਾ ਭਰੂਗਾ। ਝੋਨੇ ਵਾਲਾ ਕਿਆਰਾ ਡੇਢ ਡੇਢ ਘੰਟਾ ਵੀ ਲੱਗ ਜਾਂਦਾ, ਕਣਕ ਦੇ ਕਿਆਰੇ ਛੋਟੇ ਹੁੰਦੇ ਆ। ਤੇ ਨਾਲੇ ਤੁਸੀਂ ਅੱਠ ਘੰਟੇ ਦਿੰਦੇ ਹੋ ਵੀ ਦੋ ਘੰਟੇ ਬਾਅਦ ਇੱਕ ਘੰਟਾ ਰੋਕ ਲੇ ਬ੍ਰੇਕ, ਫਿਰ ਫਿਰ ਦੋ ਘੰਟੇ, ਫਿਰ ਖਾਲ, ਫਿਰ ਉਸੇ ਕਿਆਰੇ ਨੂੰ ਦੁਬਾਰੇ, ਫਿਰ ਜਾਊ ਪਾਣੀ ਸਾਰਾ। ਮੈਂ ਕਿਹਾ ਤੁਸੀਂ ਕੰਮ ਕਰੋ, ਤੁਸੀਂ ਇੱਕ ਦਿਨ 'ਚ ਅੱਠ ਘੰਟੇ ਦਿੰਦੇ ਹੋ, ਤੁਸੀਂ ਬਿਨਾਂ ਬ੍ਰੇਕ ਇੱਕ ਦਿਨ 'ਚ ਗਿਆਰਾਂ ਘੰਟੇ ਦਿਓ, ਚਾਰ ਦਿਨੇ ਟਰਾਈ ਕਰਕੇ ਦੇਖਿਓ, ਤਿੰਨ ਦਿਨ ਤਿੰਨ ਦਿਨਾਂ 'ਚ ਗਿਆਰਾਂ ਗਿਆਰਾਂ ਘੰਟਿਆਂ ਨਾਲ ਤੁਸੀਂ ਦੇਤੀ ਤੇਤੀ, ਇਧਰੋਂ ਤਿੰਨ ਦਿਨਾਂ 'ਚ ਅੱਠ ਘੰਟਿਆਂ ਨਾਲ ਤੁਸੀਂ ਦੇਤੀ ਚੌਵੀ, ਅੱਠ ਘੰਟੇ ਜ਼ਿਆਦਾ ਲੱਗ ਗਏ, ਠੀਕ ਹੈ। ਪਰ ਉਹ ਤਿੰਨ ਦਿਨ ਜਦੋਂ ਗਿਆਰਾਂ ਗਿਆਰਾਂ, ਕੋਈ ਕਿਸਾਨ ਕਮਲਾ ਨਹੀਂ ਹੈਗਾ ਵੀ ਉਹ ਜੇ ਬਿਜਲੀ ਹੈਗੀ ਹੈ ਤਾਂ ਪਾਣੀ ਛੱਡੀ ਰੱਖੂ, ਆਪਦੀਆਂ ਵੱਟਾਂ ਆਪ ਹੀ ਤੋੜ ਲੂ। ਉਹ ਉਹ ਕਹੂਗਾ ਮੈਨੂੰ ਹੁਣ ਜਦੋਂ ਲੋੜ ਨਹੀਂ ਮੋਟਰ ਬੰਦ ਕਰ ਦੂਗਾ ਉਹ। ਤੇ ਮੈਂ ਕਿਹਾ ਹਫ਼ਤੇ ਤੋਂ ਬਾਅਦ ਚਾਰ ਦਿਨ ਉਹਨੂੰ ਪਾਣੀ ਲਾਉਣ ਦੀ ਲੋੜ ਨਹੀਂ, ਤੁਸੀਂ ਦਿਓਗੇ ਸਾਰਾ ਹਫ਼ਤਾ, ਤੁਸੀਂ ਦਿਓਗੇ ਛਪੰਜਾ ਘੰਟੇ ਸੱਤ ਦਿਨਾਂ 'ਚ ਅੱਠ ਅੱਠ ਘੰਟੇ ਨਾਲ, ਤੇ ਮੈਂ ਮੰਗ ਰਿਹਾ ਇੱਧਰੋਂ ਤੇਤੀ ਦੀ, ਤੇ ਤੇਈ ਘੰਟੇ ਬਚ ਗਏ, ਤੇਈ ਘੰਟੇ ਨਾਲੇ ਬਚ ਗਏ ਤੇ ਨਾਲੇ ਉਹਨੂੰ ਕੋਈ ਦਿੱਕਤ ਨਹੀਂ, ਉਹ ਬੰਦ ਕਰਕੇ ਮੋਟਰ ਜਾਊਗਾ, ਥੋੜੀ ਤੁਹਾਡਾ ਘਟੂਗਾ, ਲੋਡ ਘਟੂਗਾ। ਨਾ ਸਾਨੂੰ ਡੂੰਘਾਈ ਤੋਂ ਡਰ ਲੱਗਦਾ, ਨਾ ਸਾਨੂੰ ਉਚਾਈ ਤੋਂ ਡਰ ਲੱਗਦਾ, ਡਰ ਲੱਗਦਾ ਉਸ ਪਰਮਾਤਮਾ ਤੋਂ ਡਰ ਲੱਗਦਾ, ਉਸ ਵਾਹਿਗੁਰੂ ਤੋਂ ਡਰ ਲੱਗਦਾ ਕਿ ਸਮੱਤ ਬਖਸ਼ੀ ਰੱਖੇ ਔਰ ਪੰਜਾਬ ਦੇ ਲੋਕਾਂ ਦੀ ਤਰੱਕੀ 'ਚ ਹਿੱਸਾ ਪਾਉਣ ਲਈ ਸਾਨੂੰ ਜੋ ਜ਼ਿੰਮੇਵਾਰੀ ਦਿੱਤੀ ਹੈ ਉਹ ਨਿਭਾਉਣ ਦਾ ਬਲ ਬਖਸ਼ੇ। ਬਸ ਇਹਨਾਂ ਨੂੰ ਡਰ ਲੱਗਦਾ ਵੀ ਮੇਰੇ ਪੁੱਤ ਦਾ ਕੀ ਬਣੂ, ਮੇਰੇ ਭਤੀਜੇ ਦਾ ਕੀ ਬਣੂ, ਮੇਰੇ ਸਾਲੇ ਦਾ ਕੀ ਬਣੂ, ਮੇਰੇ ਜੀਜੇ ਦਾ ਕੀ ਬਣੂ, ਇਹਨਾਂ ਨੂੰ ਆਹ ਡਰ ਹੈ। ਪਹਿਲਾਂ ਕਿਉਂ ਨਹੀਂ ਕਾਲਜ ਖੋਲੇ? ਇਹ ਇਹੀ ਯੂਨੀਵਰਸਿਟੀ ਘਾਟੇ 'ਚ ਸੀ, ਪੰਜਾਬੀ ਯੂਨੀਵਰਸਿਟੀ ਘਾਟੇ 'ਚ ਸੀ, ਹੁਣ ਕਿਵੇਂ ਅਸੀਂ ਯੂਨੀਵਰਸਿਟੀਆਂ ਠੀਕ ਕਰ ਲਈਆਂ? ਯੂਨੀਵਰਸਿਟੀ 'ਚੋਂ ਵੀ ਖਾਂਦੇ ਸੀ, ਕੋਈ ਚੀਜ਼ ਇਹੋ ਜਿਹੀ ਛੱਡੀ ਹੋਈ ਨਹੀਂ ਵੀ ਜੀ ਚੋਂ ਐ ਨਾ ਕਰਦੇ ਹੁਣ ਵੀ ਲਿਆ ਮੇਰਾ ਕਿੰਨਾ। ਪਤਾ ਨਹੀਂ ਤਾਂ ਧਰਮਰਾਜ ਨਾਲ ਗੱਲ ਹੋ ਗਈ ਇਹਨਾਂ ਦੀ, ਕੋਈ ਚਿੱਠੀ ਚੁੱਠੀ ਲਈ ਫਿਰਦੇ ਹੋਣੇ ਵੀ ਤੁਹਾਡੇ ਪੈਸੇ ਨਾਲ ਆ ਸਕਦੇ ਨੇ।
ਹੋਰ ਨਹੀਂ ਤਾਂ ਇੰਨਾ ਕਾਹਦੇ ਵਾਸਤੇ ਲੁੱਟਣਾ ਜੀ? ਖਾਣੀਆਂ ਤਾਂ ਤਿੰਨ ਚਾਰ ਰੋਟੀ ਹੁੰਦੀਆਂ ਨੇ, ਉਹ ਅਮੀਰਾਂ ਦੀਆਂ ਤਾਂ ਉਹ ਵੀ ਬੰਦ ਕਰ ਦਿੰਦੇ ਡਾਕਟਰ ਵੀ, ਨਾ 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 ਚਿੰਤਾ ਰਹਿੰਦੀ ਹੈ, ਡਿਪਰੈਸ਼ਨ 'ਚ ਹੈ, ਰੋਟੀ ਨਹੀਂ ਖਾਣੀ, ਉਹ ਵੀ ਬੰਦ ਕਰ ਦਿੰਦੇ ਆ। ਇੰਨੀਆਂ ਲੱਪ ਗੋਲੀਆਂ ਖਾ ਕੇ ਸੌਂਦੇ ਆ ਇਹ, ਡਿਪਰੈਸ਼ਨ 'ਚ ਨੇ। ਕਿਉਂਕਿ ਕਿਤੇ ਨਾ ਕਿਤੇ ਤਾਂ ਗਰੀਬਾਂ ਦੀਆਂ ਬਦਦੁਆਵਾਂ ਜਿਹੜੀਆਂ ਨਾ ਉਹ ਲੱਗਦੀਆਂ। ਗਰੀਬ ਦੀ ਹਾ ਤੇ ਪ੍ਰਮਾਤਮਾ ਦੀ ਦਰਗਾਹ, ਜਮਾ ਸਿੱਧਾ ਰਸਤਾ ਹੈ, ਕੋਈ ਬਾਈਪਾਸ ਨਹੀਂ ਹੈਗਾ ਭਾਈ। ਗਰੀਬਾਂ ਦੀਆਂ ਬਦਦੁਆਵਾਂ ਨਾ ਲਓ, ਗਰੀਬਾਂ ਦੀਆਂ ਬਦਦੁਆਵਾਂ ਨਾ ਲਓ, ਇਹ ਫਿਰ ਤੁਹਾਨੂੰ ਬਰਬਾਦ ਕਰ ਦਿੰਦੀਆਂ ਕਿਤੇ ਨਾ ਕਿਤੇ ਜਾ ਕੇ। ਹੋ ਗਿਆ ਹਾਲ ਹੋਈ ਉਹਨਾਂ ਦਾ, ਕੋਈ ਛੱਡਿਆ ਹੀ ਨਹੀਂ ਉਹਨਾਂ ਲੁੱਟਣ ਵੱਲੋਂ। ਸੋ ਅੱਜ ਸੋਲਾਂ ਮਾਰਚ ਹੈ, ਅੱਜ ਦੇ ਦਿਨ ਦੋ ਸਾਲ ਪਹਿਲਾਂ ਮੈਂ ਜ਼ਿੰਦਗੀ 'ਚ ਨਹੀਂ ਕਦੇ ਸੋਚਿਆ ਸੀ ਕਿ ਇਸ ਪੱਧਰ ਤੇ ਮੈਨੂੰ ਪਹੁੰਚਾ ਦੋਗੇ ਲੋਕਾਂ ਨੂੰ। ਹਾਂ, ਮੈਂ ਕਲਾਕਾਰੀ ਦੇ ਤੌਰ ਤੇ ਮਸ਼ਹੂਰ ਸਾਢੇ ਸਤਾਰਾਂ ਸਾਲ ਦੀ ਉਮਰ 'ਚ ਹੀ ਹੋ ਗਿਆ ਸੀ। ਤੁਸੀਂ ਮੈਨੂੰ ਪਿਆਰ ਦਿੱਤਾ, ਬਹੁਤ ਸ਼ੋਹਰਤਾਂ ਦੀਆਂ ਬੁਲੰਦੀਆਂ ਦਿੱਤੀਆਂ, ਪਰ ਇਸ ਪੱਧਰ ਤੇ ਨਹੀਂ ਮੈਂ ਸੋਚਿਆ ਸੀ ਕਿ ਤੁਸੀਂ ਮੇਰੇ ਤੇ ਇੰਨਾ ਯਕੀਨ ਕਰਕੇ ਮੈਨੂੰ ਆਹ ਜ਼ਿੰਮੇਵਾਰੀ ਦਿਓਗੇ। ਤੇ ਮੈਂ ਤਾਂ ਹੁਣ ਪਰਮਾਤਮਾ ਅੱਗੇ ਹੀ ਅਰਦਾਸ ਕਰਦਾ ਹੁੰਨਾ, ਤੜਕੇ ਉੱਠ ਕੇ ਸਭ ਤੋਂ ਪਹਿਲਾਂ ਧੰਨਵਾਦ ਕਰੀਦਾ ਪਹਿਲਾਂ ਤਾਂ ਪਰਮਾਤਮਾ ਦਾ ਵੀ ਇੱਕ ਦਿਨ ਹੋਰ ਮਿਲ ਗਿਆ ਪੰਜਾਬ ਦੀ ਭਲਾਈ ਵਾਸਤੇ ਤੇ ਪੰਜਾਬ ਦੀ ਸੇਵਾ ਵਾਸਤੇ। ਫਿਰ ਤਿੰਨੋਂ ਟਾਈਮ ਅਰਦਾਸ ਕਰੀਦੀ ਹੈ, ਪਰਮਾਤਮਾ ਕੋਈ ਗਲਤ ਸਾਈਨ ਨਾ ਕਰਾ ਦੀ, ਜਿੱਥੇ ਦਸਤਖਤ ਕਰੀਏ ਕਿਸੇ ਘਰ ਦਾ ਦੀਵਾ ਬਲੇ, ਕਿਸੇ ਘਰ ਦਾ ਦੀਵਾ ਬੁਝੇ ਨਾ। ਨੌਕਰੀਆਂ ਦਿੱਤੀਆਂ ਬਿਆਲੀ ਹਜ਼ਾਰ ਨੌ ਸੌ ਬਾਨਵੇਂ, ਇੱਕ ਬੰਦਾ ਕਹਿ ਦੇ ਇੱਕ ਰੁਪਈਆ ਲਿਆ, ਇੱਕ ਰੁਪਈਆ ਕਿਸੇ ਨੇ ਲਿਆ ਹੋਵੇ ਰਿਸ਼ਵਤ ਦਾ, ਇੱਕ ਬੰਦਾ ਕਹਿ ਦੋ, ਲੈ ਕੇ ਆਓ ਮੀਡੀਆ ਸਾਹਮਣੇ ਲਿਆਓ। ਇੱਕ ਬੰਦਾ ਕਹਿ ਦੇ ਕਿ ਸਿਫਾਰਸ਼ ਲਾਉਣੀ ਪਈ ਐਮਐਲਏ ਦੀ ਜਾਂ ਮੰਤਰੀ ਦੀ, ਜਾਂ ਸੱਤ ਸੌ ਨੰਬਰ ਦਾ ਪੇਪਰ ਸੀ, ਛੇ ਸੌ ਅੱਸੀ ਨੰਬਰ ਆ ਗਏ, ਪਰ ਨੌਕਰੀ ਇਸ ਕਰਕੇ ਨਹੀਂ ਮਿਲੀ ਕਿ ਬਾਪੂ ਜਾਣਦਾ ਨਹੀਂ ਸੀ ਕਿਸੇ ਨੂੰ ਐਮਐਲਏ ਨੂੰ, ਤੇ ਪੰਜ ਸੌ ਨੰਬਰ ਵਾਲਾ ਇਸ ਕਰਕੇ ਨੌਕਰੀ ਲੈ ਗਿਆ ਕਿ ਉਹਦੇ ਉਹਦਾ ਖਾਸ ਬੰਦਾ ਸੀ ਐਮਐਲਏ। ਨੋ, ਏਦਾਂ ਨਹੀਂ ਹੋਊਗਾ। ਮੈਂ ਇਹੋ ਜਿਹੇ ਨੌਕਰੀਆਂ ਵੀ ਨਿਯੁਕਤੀ ਪੱਤਰ ਦੇ ਕੇ ਆਇਆ। ਇੱਕੋ ਘਰ 'ਚ ਦੋ ਭੈਣ ਭਾਈ, ਦੋਨੋਂ ਦੋਨੋਂ ਇਕੱਠੇ ਪੜ੍ਹਦੇ ਰਹੇ, ਦੋਨਾਂ ਦੇ ਨੰਬਰ ਆ ਗਏ, ਦੋਨਾਂ ਵਾਸਤੇ ਚਿੱਠੀ ਆ ਗਈ ਘਰੇ, ਆ ਜਾਓ ਭਾਈ ਸਰਕਾਰੀ ਨੌਕਰੀ ਤੁਹਾਡਾ ਇੰਤਜ਼ਾਰ ਕਰ ਰਹੀ ਹੈ। ਆਹ ਹੁੰਦਾ ਕੰਮ ਯਾਰ। ਹੁਣ ਇੱਥੋਂ ਜਦੋਂ ਤੁਹਾਡਾ ਖਜ਼ਾਨਾ ਮੰਤਰੀ ਪਿਛਲੇ ਪੰਦਰਾਂ ਸਾਲ ਤੋਂ ਇਹੀ ਕਹੀ ਜਾਵੇ ਖਜ਼ਾਨਾ ਖਾਲੀ ਹੈ ਖਜ਼ਾਨਾ, ਫਿਰ ਯੂਥ ਕੀ ਕਰੂਗਾ? ਯੂਥ ਨੈਗੇਟਿਵ ਹੋ ਜਾਊਗਾ, ਯੂਥ ਭੱਜੂਗਾ, ਫਿਰ ਉਹ ਬਾਹਰ ਨੂੰ ਭੱਜਦੇ ਆ ਫਿਰ ਵੀ ਚਲੋ ਯਾਰ ਇੱਥੋਂ ਚੱਲਦੇ ਆ, ਜਦੋਂ ਹੁਣ ਖਜ਼ਾਨੇ 'ਚ ਹੀ ਹੈ ਨਹੀਂ ਕੁਛ, ਸਾਡਾ ਹਿੱਸਾ ਕਿੱਥੇ ਮਿਲੂ ਇੱਥੋਂ। ਉੱਥੇ ਜਾ ਕੇ ਧੱਕੇ ਖਾਂਦੇ ਆ। ਹਰ ਰੋਜ਼ ਆਪਾਂ ਦੇਖਦੇ ਹਾਂ ਕਦੇ ਨੌਜਵਾਨਾਂ ਦੀ ਮੌਤ ਹੋ ਗਈ, ਕਿਤੇ ਐਕਸੀਡੈਂਟ 'ਚ ਹੋ ਗਈ, ਦਿਲ ਦਾ ਦੌਰਾ ਪੈ ਗਿਆ, ਮੁੜ ਕੇ ਮਾਪੇ ਲਾਸ਼ਾਂ ਮੰਗਾਉਣ ਨੂੰ ਤਰਸਦੇ ਰਹਿੰਦੇ ਆ ਕਿ ਮਿੱਟੀ ਤਾਂ ਦਿਖਾ ਦਿਓ ਆਖਰੀ ਟਾਈਮ ਸਮੇਂ ਦੀ। ਆਹ ਸਾਡੀ ਹਾਲਤ ਕਰਤੀ ਇਹਨਾਂ ਨੇ। ਕਾਹਦੇ ਕਰਕੇ ਭੱਜਣਾ ਪੈ ਗਿਆ ਸਾਨੂੰ? ਇਹਨਾਂ ਕਰਕੇ ਭੱਜਣਾ ਪੈ ਗਿਆ। ਇਹਨਾਂ ਦੇ ਧੀਆਂ ਪੁੱਤ ਨਾ ਗਏ ਬਾਹਰ, ਉਹ ਸਾਰੇ ਇੱਥੇ ਹੀ ਨੇ, ਉਹੀ ਚੇਅਰਮੈਨ ਨੇ, ਉਹੀ ਲਾਲ ਬੱਤੀਆਂ ਵਾਲੇ ਨੇ।